ਦੋਸਤੋ, ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ ਕਿ ਬੀਐਸਐਫ ਅਮਰਕੋਟ ਅ, ਇੱਕ ਸੌ ਬਤਾਲੀ ਬਟਾਲੀਅਨ ਵੱਲੋਂ ਜੋ- ਜਿਹੜਾ ਫ੍ਰੀ ਮੈਡੀਕਲ ਅ, ਦਾ ਆਯੋਜਿਤ ਕੀਤਾ ਗਿਆ, ਜਿਸ ਤਰ੍ਹਾਂ ਕਿ ਨਿਰਮਾਣ ਹਸਪਤਾਲ ਅੰਮ੍ਰਿਤਸਰ ਦੇ ਡਾਕਟਰਾਂ ਦੀ ਟੀਮ ਵੱਲੋਂ ਅਤੇ ਖੇਮਕਰਨ ਸਿਵਲ ਹਸਪੀਟਲ ਦੀਆਂ ਟੀਮਾਂ ਵੱਲੋਂ, ਅਤੇ ਖਾਸ ਕਰਕੇ ਇੱਥੇ ਜਿਹੜਾ ਦੇਖਿਆ ਜਾ ਰਿਹਾ ਕਿ ਕਾਫੀ ਅ, ਜਿਹੜਾ ਲੋਕ ਆ, ਕਾਫੀ ਜਿਹੜਾ ਅ, ਇਸ ਕੈਂਪ ਦਾ ਜਿਹੜਾ ਲਾਭ ਉਠਾਉਣ ਦੇ ਲਈ ਲਾਭਪਾਤਰੀ ਮੌਜੂਦ ਆ। ਤੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਡੀਆਈਜੀ ਸਾਹਿਬ, ਅ, ਫਿਰੋਜ਼ਪੁਰ ਬਾਰਡਰ ਰੇਂਜ ਦੇ ਡੀਆਈਜੀ ਵੀ ਵਿਸ਼ੇਸ਼ ਤੌਰ ਤੇ ਇਸ ਜਗ੍ਹਾ ਤੇ ਪਹੁੰਚ ਰਹੇ ਆ। ਬਾਕੀ ਦੀਆਂ ਸਾਰੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਜਿਹੜੀਆਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਇਹ ਆ ਪਿੰਡ ਅ, ਸਰਹੱਦੀ ਪਿੰਡ ਪਲੋ ਪੱਤੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਡੀਆਈਜੀ ਰਾਣਾ ਸਾਹਿਬ। ਤੇ ਇੱਧਰ ਦਿਖਾਵਾਂਗੇ ਕਿ ਜਿਹੜਾ ਸਪੋਰਟਸ ਦਾ ਸਮਾਨ ਜਿਹੜਾ ਬੱਚਿਆਂ ਨੂੰ ਦੇਣਾ ਅ, ਦੇਣ ਜਾ ਰਹੀ ਹੈ ਬੀਐਸਐਫ, ਉਹਦੇ ਵਿੱਚ ਜਿਹੜਾ ਕਾਫੀ ਸਮਾਨ ਬੱਚਿਆਂ ਦੇ ਖੇਡਣ ਦੇ ਲਈ ਟੈਂਕੀਆਂ ਪਾਣੀ ਵਾਲੀਆਂ ਅਤੇ ਹੋਰ ਵੀ ਸਮਾਨ ਜਿਹੜਾ ਇੱਥੇ ਮੁਹੱਈਆ ਕਰਵਾਇਆ ਜਾ ਰਿਹਾ। ਖਾਸ ਕਰਕੇ ਬੀਐਸਐਫ ਸਮੇਂ-ਸਮੇਂ ਸਿਰ ਜਿਹੜਾ ਬਾਰਡਰ ਦੇ ਉੱਤੇ ਵਸੇ ਹੋਏ ਲੋਕਾਂ ਦੀ ਜਿੱਥੇ ਕਿ ਮਾਲ ਜਾਨ ਦੀ ਰਾਖੀ ਕਰਦੀ ਆ, ਉੱਥੇ ਸਪੋਰਟਸ ਦੇ ਨਾਲ ਅਤੇ ਨਸ਼ਿਆਂ ਤੋਂ ਰਹਿਤ ਰਹਿਣ ਦੇ ਲਈ ਵੀ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ।
ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਅਧੀਨ ਪੈਂਦੇ ਪਿੰਡ ਪਲੋਪੱਤੀ ਦੇ ਐਲੀਮੈਂਟਰੀ ਸਕੂਲ ਵਿਖੇ ਬੀਐਸਐਫ ਇੱਕ ਸੌ ਬਤਾਲੀ ਵੱਲੋਂ ਸ਼ਿਵ ਐਕਸ਼ਨ ਪ੍ਰੋਗਰਾਮ ਦੇ ਤਹਿਤ ਨਿਰਮਾਣ ਹਸਪਤਾਲ ਅਤੇ ਸੀਐਚਸੀ ਖੇਮਕਰਨ ਦੇ ਡਾਕਟਰਾਂ ਦੇ ਨਾਲ ਮਿਲ ਕੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਅਤੇ ਇਸ ਫ੍ਰੀ ਮੈਡੀਕਲ ਕੈਂਪ ਦਾ ਪਿੰਡ ਦੇ ਲੋਕਾਂ ਨੇ ਲਾਭ ਉਠਾਇਆ। ਅਤੇ ਇਸ ਵਿਸ਼ਵ ਐਕਸ਼ਨ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਡੀਆਈਜੀ ਫਿਰੋਜ਼ਪੁਰ ਸ਼੍ਰੀ ਵਿਜੇ ਸਿੰਘ ਰਾਣਾ ਦੇ ਵੱਲੋਂ ਇਸ ਮੌਕੇ ਤੇ ਬਾਰਡਰ ਦੇ ਲੋਕਾਂ ਦੇ ਨਾਲ ਮੁਲਾਕਾਤ ਦੌਰਾਨ ਸਪੋਰਟਸ ਖਿਡਾਰੀਆਂ ਨੂੰ ਨਸ਼ੇ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕੀਤਾ ਗਿਆ ਅਤੇ ਲੋੜਵੰਦ ਗਰੀਬ ਪਰਿਵਾਰਾਂ ਨੂੰ ਸਿਲਾਈ ਮਸ਼ੀਨਾਂ, ਪਾਣੀ ਵਾਲੀਆਂ ਟੈਂਕੀਆਂ ਵੰਡੀ ਗਈਆਂ ਅਤੇ ਸਪੋਰਟਸ ਖਿਡਾਰੀਆਂ ਨੂੰ ਸਪੋਰਟਸ ਦਾ ਸਮਾਨ, ਵਾਲੀਬਾਲ ਕਿੱਟ, ਸ਼ੂਜ਼ ਅਤੇ ਛੋਟੇ ਬੱਚਿਆਂ ਨੂੰ ਕਾਪੀਆਂ ਮੁਹੱਈਆ ਕਰਵਾਈਆਂ ਗਈਆਂ। ਅਤੇ ਇਸ ਮੌਕੇ ਤੇ ਪਿੰਡ ਪੱਤੀ ਪਲੋ ਦੇ ਸਰਪੰਚ ਬਲਦੇਵ ਸਿੰਘ ਦੇ ਵੱਲੋਂ ਬੀਐਸਐਫ ਦਾ ਧੰਨਵਾਦ ਕਰਦੇ ਹੋਏ ਕਿਹਾ ਹੈ ਕਿ ਬੀਐਸਐਫ ਦਾ ਇਹ ਕਦਮ ਹੈ ਜੋ ਸ਼ਲਾਘਾਯੋਗ ਹੈ, ਜੋ ਬਾਰਡਰ ਦੇ ਵਸੇ ਹੋਏ ਲੋਕਾਂ ਦੀ ਜਾਨ ਮਾਲ ਦੀ ਰਾਖੀ ਰੱਖਦੇ ਨੇ, ਉਹਨਾਂ ਦੇ ਨਾਲ ਨਾਲ ਉਹਨਾਂ ਨੂੰ ਸਮੇਂ ਸਿਰ ਫ੍ਰੀ ਮੈਡੀਕਲ ਕੈਂਪ, ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਦੇ ਲਈ ਖੇਡਾਂ ਵਿੱਚ ਪ੍ਰੇਰਿਤ ਕਰਦੀ ਹੈ। ਇਸ ਮੌਕੇ ਤੇ ਡੀਆਈਜੀ ਸ਼੍ਰੀ ਵਿਜੇ ਸਿੰਘ ਰਾਣਾ, ਕਾਮਰੇਡ ਸ਼੍ਰੀ ਰਜਿੰਦਰ ਸਿੰਘ ਕੁਮਾਰ ਦੇ ਵੱਲੋਂ ਅਤੇ ਆਏ ਹੋਏ ਡਾਕਟਰਾਂ ਨੂੰ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਸਨ ਬੀਐਸਐਫ ਇੱਕ ਸੌ ਬਤਾਲੀ ਬਟਾਲੀਅਨ ਕਮਾਂਡਰ ਸ਼੍ਰੀ ਦਰਿੰਦਰ ਕੁਮਾਰ, ਦੋ ਆਈਸੀ ਸ਼੍ਰੀ ਪੀਐਸ ਦੀ।
ਵੇਖੋ ਜੀ, ਅਸੀਂ ਤਾਂ ਡੀਆਈਜੀ ਸਾਹਿਬ ਦਾ ਤੇ ਕਮਾਂਡੈਂਟ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਬਾਰਡਰ ਏਰੀਏ 'ਚ ਗੇੜਾ ਮਾਰ ਕੇ ਤੇ ਲੋਕਾਂ ਨਾਲ ਚੰਗਾ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਅੱਗੇ ਤੋਂ ਵੀ ਰਿਕੁਐਸਟ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਡੀਆਈਜੀ ਸਾਹਿਬ ਪ੍ਰੋਗਰਾਮ ਉਲੀਕਦੇ ਰਹਿਣ ਤੇ ਜਨਤਾ ਵੀ ਉਹਨਾਂ ਦਾ ਸਹਿਯੋਗ ਦਿੰਦੀ ਰਹੂਗੀ। ਇਸੇ ਤਰ੍ਹਾਂ ਮਾਣ ਸਾਡਾ ਸਤਿਕਾਰ ਕਰਦੇ ਰਹਿਣ ਤੇ ਅਸੀਂ ਇਹਨਾਂ ਦਾ ਕਰਦੇ ਰਹੀਏ। ਜਨਤਾ ਦਾ ਤੇ ਅਫਸਰਾਂ ਦਾ ਸਹਿਯੋਗ ਬਣਿਆ ਰਹੇ ਤੇ ਬਾਰਡਰ ਦੀਆਂ ਸਮੱਸਿਆ ਜਿਹੜੀਆਂ ਉਹ ਇਸੇ ਤਰ੍ਹਾਂ ਹੱਲ ਹੁੰਦੀਆਂ ਰਹਿੰਦੀਆਂ। ਡੀਆਈਜੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਜਨਤਾ ਨੂੰ ਬਹੁਤ ਸਤਿਕਾਰ ਮਾਣ ਨਾਲ ਦਵਾਈਆਂ ਕੀ, ਕਿੱਟਾਂ ਕੀ, ਸਟੂਡੈਂਟਾਂ ਨੂੰ ਵੀ ਨੈੱਟ ਵੰਡੇ ਆ, ਮਸ਼- ਸਿਲਾਈ ਮਸ਼ੀਨਾਂ ਵੰਡੀਆਂ ਨੇ, ਹੋਰ ਦਵਾਈ ਮੁਹੱਈਆ ਕੀਤੀ ਆ। ਅੰਮ੍ਰਿਤਸਰ ਤੋਂ ਡਾਕਟਰ ਪਹੁੰਚੇ ਸੀ ਇੱਥੇ, ਉਹਨਾਂ ਦਾ ਵੀ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਖੇਮਕਰਨ ਤੋਂ ਡਾਕਟਰ ਪਹੁੰਚੇ ਸੀ, ਉਹਨਾਂ ਦਾ ਬੜਾ ਮਾਣ ਸਤਿਕਾਰ ਆ। ਡੀਆਈਜੀ ਸਾਹਿਬ ਦੇ ਅਸੀਂ ਦਿਲੋਂ, ਤਹਿ ਦਿਲੋਂ, ਪਿੰਡ ਵਾਸੀ, ਮੈਂ ਸਰਪੰਚ ਹੋਣ ਦੇ ਨਾਤੇ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
जैसा कि अभी मैंने आप बताया कि जो है इस बॉर्डर बॉर्डर पे पॉपुलेशन जो रह रही है, उनके साथ हम भी बॉर्डर पे रहते हैं। बीएसएफ जो बॉर्डर को गार्ड करती है और हमेशा हमारा बॉर्डर पॉपुलेशन के हमें साथ हमेशा हमारा साथ है। तो हमारा ये सिविक एक्शन प्रोग्राम का मुद्दा यही है कि हमारा आपसी मेल मिलाप बढ़े और हम बॉर्डर पॉपुलेशन की हेल्प करें और जो आजकल समस्याएं चल रही हैं, जो नशे की समस्याएं हैं, उसके बरखिलाफ़ भी लोगों को जागृत करें, मेडिकल कवर प्रोवाइड करें। जैसे कि आपको पता है, अभी डॉक्टर्स जो हैं वो मेडिकल कवर दे रहे हैं और जो बॉर्डर एरिया की जो निवासी हैं, उनकी जो ज़रूरतें हैं, उनको भी हमने दिया है, अभी आपने देखा। और इसके अलावा जो है, जो यूथ है, उनके लिए हमने स्पोर्ट्स के आइटम उनको प्रेजेंट किए हैं। तो ये आपसी तालमेल और मेल मिलाप बढ़ाने के लिए जो है हम समय समय पर इस प्रकार का प्रोग्राम करते हैं।